ਪੰਜਾਬ ਬਚਾਓ ਯਾਤਰਾ ਦੌਰਾਨ ਸੁਖਬੀਰ ਸਿੰਘ ਬਾਦਲ ਨੂੰ ਇੱਕ ਨੌਜਵਾਨ ਦੇ ਵੱਲੋਂ ਘੇਰਿਆ ਗਿਆ ਤੇ ਉੱਥੇ ਹੀ ਬੇਅਦਬੀ ਮੁੱਦੇ ਨੂੰ ਲੈ ਕੇ ਉਸ ਨੌਜਵਾਨ ਨੇ ਸਵਾਲ ਪੁੱਛੇ ਤੇ ਕਿਹਾ ਕਿ ਸੁਖਬੀਰ ਸਿੰਘ ਬਾਦਲ ਜੀ, ਤੁਸੀਂ ਕਦੇ ਫਿਰੋਜ਼ਪੁਰ ਦਾ ਜਿਹੜਾ ਦੌਰਾ ਹੈ ਉਹ ਪਹਿਲਾਂ ਕਿਉਂ ਨਹੀਂ ਕੀਤਾ ਤੇ ਜਦੋਂ ਤੁਹਾਡੀਆਂ ਸਰਕਾਰਾਂ ਸੀ? ਤਾਂ ਉਸ ਤੋਂ ਬਾਅਦ ਕੋਈ ਵੀ ਜਿਹੜਾ ਜਵਾਬ ਨਹੀਂ ਦਿੱਤਾ ਗਿਆ ਤੇ ਜਿਸ ਦੌਰਾਨ ਉਸ ਨੌਜਵਾਨ ਦੇ ਵੱਲੋਂ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਤਿੱਖੇ ਸਵਾਲ ਕੀਤੇ ਗਏ। ਹੋਰ ਕੀ ਕਹਿਣਾ ਉਸ ਨੌਜਵਾਨ ਦਾ, ਸੁਣਦੇ ਹਾਂ।
ਅਹ ਵੀਰ, ਕੀ ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਵਰਿਆਮ ਸਿੰਘ ਜੀ।
ਅਹ ਵਰਿਆਮ ਸਿੰਘ ਜੀ, ਹੁਣੇ ਹੁਣੇ ਜਿਹੜਾ ਸੁਖਬੀਰ ਬਾਦਲ ਦਾ ਜਿਹੜਾ ਕਾਫਲਾ ਲੰਘਿਆ ਤੇ ਕੁਝ ਸਵਾਲ ਜਵਾਬ ਹੋਏ ਆ, ਤਾਂ ਕੀ ਗੱਲਬਾਤ ਹੋਈ ਹੈ ਤੁਹਾਡੀ?
ਗੱਲਬਾਤ ਉਹਨਾਂ ਨਾਲ ਆਪਾਂ ਇੱਕੋ ਹੀ ਇੱਕ ਦੋ ਸਵਾਲ ਕੀਤੇ ਨੇ। ਪਹਿਲਾਂ ਆਪਾਂ ਉਹਨਾਂ ਨੂੰ ਇਹ ਸਵਾਲ ਕੀਤਾ ਵੀ ਤੁਸੀਂ ਜਿਹੜਾ ਪੰਜਾਬ ਬਚਾਓ ਤੁਸੀਂ ਯਾਤਰਾ ਕੱਢਦੇ ਪਏ, ਵਧੀਆ ਉਪਰਾਲਾ ਹੈ, ਪਰ ਸਾਨੂੰ ਇਹ ਦੱਸੋ ਵੀ ਸਾਡੇ ਫਿਰੋਜ਼ਪੁਰ ਤੁਸੀਂ ਪੰਜ ਸਾਲ ਤੁਸੀਂ ਸਾਡੇ ਮੌਜੂਦਾ ਐਮਪੀ ਹੈ, ਪੰਜਾਂ ਸਾਲਾਂ ਦੇ ਵਿੱਚ ਤੁਸੀਂ ਇੱਕ ਵਾਰੀ ਵੀ ਨਹੀਂ ਆਏ। ਪਹਿਲਾ ਸਵਾਲ ਸਾਡਾ ਉਹਨਾਂ ਨੂੰ ਇਹ ਸੀ। ਉਹ ਅੱਗੋਂ ਕਹਿੰਦੇ ਵੀ ਅਸੀਂ ਪੂਰਾ ਪੰਜਾਬ ਵੇਖਣਾ ਹੁੰਦਾ, ਵੀ ਸਾਡੇ ਕੋਲ ਇੰਨਾ ਟਾਈਮ ਨਹੀਂ ਹੁੰਦਾ। ਅਸੀਂ ਦੂਜੀ ਗੱਲ ਇਹ ਕੀਤੀ ਵੀ ਜੇ ਤੁਸੀਂ ਸਾਰਾ ਪੰਜਾਬ ਵੇਖਣਾ ਹੁੰਦਾ, ਤੁਸੀਂ ਪੰਜਾਬ ਬਚਾਓ ਯਾਤਰਾ ਕੀਤੀ, ਕਿਹਦੇ ਤੋਂ ਪੰਜਾਬ ਬਚਾਉਣਾ? ਉਹਨਾਂ ਕੋਲੋਂ ਕੋਈ ਜਵਾਬ ਨਹੀਂ ਸੀ। ਅਸੀਂ ਉਹਨਾਂ ਨੂੰ ਇਹ ਹੀ ਕਿਹਾ ਵੀ ਜੇ ਤੁਸੀਂ ਪੰਜਾਬ ਬਚਾਉਣਾ ਹੈ, ਵੀ ਜੇ ਤੁਸੀਂ ਚਿੱਟੇ ਤੋਂ ਬਚਾਉਣਾ, ਕਹਿੰਦੇ ਚਿੱਟਾ ਕਿਹਨੇ ਲੈ ਕੇ ਆਂਦਾ? ਜੇ ਤੁਸੀਂ ਕਹਿੰਦੇ ਜੀ ਅਸੀਂ ਪੰਜਾਬ ਬਚਾਉਣਾ, ਅਸੀਂ ਜਿਹੜਾ ਬੇਅਦਬੀਆਂ ਹੋਈਆਂ ਨੇ ਉਹ ਕਿਹਦੀ ਸਰਕਾਰ 'ਚ ਹੋਈਆਂ ਨੇ? ਗੈਂਗਸਟਰਵਾਦ ਆਇਆ ਉਹ ਕਿਹਨਾਂ ਦੀ ਸਰਕਾਰ 'ਚ ਆਇਆ? ਆਪਾਂ ਪੰਜਾਬ ਬਚਾਓ ਕਿਹਦੇ ਤੋਂ ਕਰਨਾ? ਰੇਤਾ ਦਾ ਜਿਹੜਾ ਘੁਟਾਲਾ ਸਾਰਾ ਕੁਝ ਹੋਇਆ ਕਿਹਨਾਂ ਦੀ ਸਰਕਾਰ 'ਚ ਹੋਇਆ? ਪਰ ਉਹਨਾਂ ਕੋਲ ਕੋਈ ਜਵਾਬ ਨਹੀਂ ਸੀ। ਇਹ ਸਿਰਫ ਇੱਕ ਛੜਯੰਤਰ ਹੈ ਵੀ ਇੱਕ ਸਿਰਫ ਇੱਕ ਐਵੇਂ ਚਾਲ ਖੇਡੀ ਜਾ ਰਹੀ ਹੈ, ਇਲੈਕਸ਼ਨ ਨੇੜੇ ਆ ਗਏ ਨੇ।
ਪਿੱਛੇ ਉਹਨਾਂ ਨੇ ਨਾਅਰੇ ਲਾਣੇ ਸ਼ੁਰੂ ਕਰਤੇ।
ਜਦੋਂ ਅਸੀਂ ਪੁੱਛਿਆ, ਉਹਨਾਂ ਨੇ ਪਿੱਛੇ ਮਾਈਕ ਚੱਲਦਾ ਪਿਆ ਸੀ, ਉਹਨਾਂ ਨਾਅਰੇ ਲਾਣੇ ਸ਼ੁਰੂ ਕਰਤੇ।
ਤੇ।
ਕੋਈ ਐਡਾ ਖਾਸ ਸਾਨੂੰ ਜਵਾਬ ਕੋਈ ਇੱਕ ਵੀ ਨਹੀਂ ਮਿਲਿਆ ਬਾਦਲ ਸਾਹਿਬ ਤੋਂ, ਕੋਈ ਐ ਫੇਕ ਹੈ ਸਾਰਾ ਕੁਝ।
ਤਾਂ ਕਿੰਨਾ ਸਮਾਂ ਹੋ ਗਿਆ ਸੁਖਬੀਰ ਬਾਦਲ ਇੱਥੇ ਨਹੀਂ ਵੜੇ ਆ ਕੇ?
ਮੈਂ ਕਹਿੰਦਾ ਜੀ ਉਹ ਤਾਂ ਗੁੰਮਸ਼ੁਦਾ, ਅਸੀਂ ਤਾਂ ਇੱਥੇ ਪੋਸਟਰ ਲਾਉਂਦੇ ਰਹੇ ਹਾਂ ਗੁੰਮਸ਼ੁਦਾ ਦੀ ਤਲਾਸ਼ ਦੇ ਵੀ ਗੁੰਮਸ਼ੁਦਾ ਰਹੇ ਨੇ। ਉਹ ਪੰਜ ਸਾਲ ਚ ਆਏ ਨਹੀਂ। ਇੱਕ ਵਾਰੀ ਆਏ ਸੀ ਜਦੋਂ ਐਮਪੀ ਬਣੇ ਸੀ, ਉਹ ਵੀ ਘੱਟ ਤੋਂ ਘੱਟ ਸਾਲ ਬਾਅਦ ਆਏ ਸੀ। ਉਹ ਵੀ ਬਾਰਿਸ਼ ਹੋ ਗਈ, ਬਾਰਿਸ਼ ਦੇ ਵਿੱਚੋਂ ਅੱਧ ਦੇ ਵਿੱਚ ਗਾਰੀ ਉਹ ਕੈਂਸਲ ਆਪਣਾ ਪ੍ਰੋਗਰਾਮ ਕਰਕੇ ਉਹ ਧੰਨਵਾਦ ਕਰਨ ਤੱਕ ਨਹੀਂ ਆਏ, ਫਿਰੋਜ਼ਪੁਰ ਵਾਸੀਆਂ ਦਾ ਧੰਨਵਾਦ ਕਰਨ ਵੀ ਨਹੀਂ।
ਐਮਪੀ ਕੋਟੇ ਦੇ ਵਿੱਚ ਫੰਡ ਹੁੰਦੇ ਆ, ਫਿਰੋਜ਼ਪੁਰ ਦੇ ਐਮਪੀ ਨੇ ਸੁਖਬੀਰ ਸਿੰਘ ਬਾਦਲ, ਉਹਨਾਂ ਵੱਲੋਂ ਕੋਈ ਫੰਡ ਦਿੱਤੇ ਗਏ ਫਿਰੋਜ਼ਪੁਰ ਵਾਸੀਆਂ ਨੂੰ?
ਬਿਲਕੁਲ ਜੀ ਨਹੀਂ, ਇੱਕ ਵੀ ਫੰਡ ਨਹੀਂ ਆਇਆ ਫਿਰੋਜ਼ਪੁਰ ਨੂੰ। ਇੱਥੋਂ ਤੱਕ ਕਿ ਜਿਹੜਾ ਪੀਜੀਆਈ ਸੈਟਲਾਈਟ ਸੈਂਟਰ ਆਣਾ ਸੀ, ਉਹ ਇਹਨਾਂ ਦੇ ਐਮਪੀ ਇਹ ਉੱਥੇ ਜਾ ਕੇ ਪਾਰਲੀਮੈਂਟ ਦੇ ਵਿੱਚ ਰੌਲਾ ਪਾ ਸਕਦੇ ਸੀ। ਇਹਨਾਂ ਨੇ ਇੱਕ ਵਾਰੀ ਵੀ ਜਾ ਕੇ ਨਹੀਂ ਕਿਹਾ ਵੀ ਜਿਹੜਾ ਸਾਡਾ ਪੀਜੀਆਈ ਉਹ ਨਹੀਂ ਬਣ ਰਿਹਾ, ਉਹਨੂੰ ਬਣਾਇਆ ਜਾਵੇ। ਕੋਈ ਕੰਮ ਨਹੀਂ ਕੀਤਾ ਇਹਨਾਂ ਨੇ। ਨਹੀਂ ਤਾਂ ਇਹਨਾਂ ਨੂੰ ਜਾ ਕੇ ਕਹਿਣਾ ਚਾਹੀਦਾ ਸੀ, ਪੀਜੀਆਈ ਬਾਰੇ ਤਾਂ ਕਮ ਸੇ ਕਮ ਜਾ ਕੇ ਕਹਿ ਸਕਦੇ ਸੀ, ਉਹ ਵੀ ਨਹੀਂ ਕਿਹਾ।
ਉਹ ਤਾਂ ਇਹ ਗੱਲ ਕਹਿ ਰਹੇ ਆ ਕਿ ਕੇਂਦਰੀ ਮੰਤਰੀ ਸੀਗੇ ਹਰਸਿਮਰਤ ਕੌਰ ਬਾਦਲ, ਉਹਨਾਂ ਦੀ ਦੇਣ ਆ ਜਿਹੜੀ ਪੀਜੀਆਈ ਆ।
ਨਹੀਂ ਜੀ ਨਹੀਂ, ਜਿਹੜੇ ਕੇਂਦਰ ਮੰਤਰੀ ਹਰਸਿਮਰਤ ਕੌਰ ਬਾਦਲ ਨੇ ਉਹ ਤਾਂ ਚੱਕ ਕੇ ਬਠਿੰਡੇ ਲੈ ਚੱਲੇ ਸੀ, ਉਹਨਾਂ ਤੋਂ ਤਾਂ ਮਸਾਂ ਬਚਾ ਕੇ ਫਿਰੋਜ਼ਪੁਰ ਲਿਆਂਦਾ ਗਿਆ ਸੀ। ਉਹ ਤੁਸੀਂ ਲਿਆਉਣ ਦੀ ਗੱਲ ਛੱਡੋ, ਉਹ ਤਾਂ ਲੈ ਚੱਲੇ ਸੀ ਇੱਥੋਂ।
ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਬਜ਼ਾ ਕਰੀ ਗਏ, ਐਸਜੀਪੀਸੀ ਤੋੜਤੀ ਤੁਹਾਡੀ। ਕਦੋਂ ਜਾਗੋਗੇ ਤੁਸੀਂ? ਕਦੋਂ ਤੱਕ ਤੁਸੀਂ ਇੰਨੇ ਦਿੱਲੀ ਵਾਲਿਆਂ ਦੇ ਮਗਰ ਲੱਗੋਗੇ? ਆਪਣੀ ਕੌਮ ਦੀ ਜਥੇਬੰਦੀ, ਇੱਕ ਸੌ ਤਿੰਨ ਸਾਲ ਪੁਰਾਣੀ ਜਥੇਬੰਦੀ, ਤੁਹਾਡੇ ਖੂਨ ਪਸੀਨੇ ਨਾਲ ਤੁਹਾਡੇ ਬਜ਼ੁਰਗਾਂ ਦੀ ਬਣਾਈ ਹੋਈ ਜਥੇਬੰਦੀ ਨੂੰ ਆਪਾਂ ਪਿੱਛੇ ਕਰ ਗਿਆ। ਆਪਾਂ ਉਹਨਾਂ ਲੋਕਾਂ ਦੇ ਗੱਲਾਂ ਚ ਆ ਜਾਂਦੇ ਆ ਜਿਹੜੇ ਆਪਣੇ ਕੌਮ ਦੇ ਵਿੱਚ ਗੱਦਾਰ ਪੈਦਾ ਹੋ ਗਏ ਆ।
ਜਿਹੜੇ ਸ਼ਕਲ ਦਿਖਾਉਣਗੇ ਅਸੀਂ ਸਿੱਖ ਹੈ, ਪਰ ਅੰਦਰ ਕੌਮ ਦੇ ਦੁਸ਼ਮਣ ਹੈ। ਉਹ ਲੋਕ ਜਿਨ੍ਹਾਂ ਨੇ ਇੱਕੋ ਹੀ ਨਿਸ਼ਾਨਾ ਸੀ ਕਿ ਕੌਮ ਨੂੰ ਕਮਜ਼ੋਰ ਕਰਨ ਵਾਸਤੇ ਕੌਮ ਦੀ ਕੌਮ ਦੀ ਜਿਹੜੀ ਤਾਕਤ ਕਮਜ਼ੋਰ ਕਰ ਦਿਓ ਤੇ ਜਥੇਬੰਦੀ ਕੌਮ ਕਮਜ਼ੋਰ ਕਰ ਦਿਓ। ਅੱਜ ਅਮਰੀਕਾ ਦੁਨੀਆ ਤੇ ਰਾਜ ਕਰ ਰਿਹਾ ਹੈ, ਕਿਉਂ ਕਰ ਰਿਹਾ? ਉਹਨਾਂ ਦੀ ਫੌਜ ਤਕੜੀ ਹੈ। ਅਕਾਲੀ ਦਲ ਤੁਹਾਡੀ ਫੌਜ ਹੈ, ਪੰਜਾਬ ਦੀ ਫੌਜ ਹੈ, ਕੌਮ ਦੀ ਫੌਜ ਹੈ। ਅਕਾਲੀ ਦਲ ਤਕੜਾ ਤੇ ਆਪਾਂ ਸਾਰੇ ਤਕੜੇ ਆ। ਜੇ ਤੁਸੀਂ ਨਾ ਵਾਪਸ ਆਪਣੀ ਪਾਰਟੀ ਲਿਆਂਦੀ, ਪੰਜਾਬ ਨੂੰ ਬਚਾਉਣ ਵਾਲਾ ਕੋਈ ਨਹੀਂ ਹੋਊਗਾ। ਆ ਦਿੱਲੀ ਵਾਲਿਆਂ ਨੇ ਨਹੀਂ ਬਚਾਉਣਾ, ਉਹਨਾਂ ਨੂੰ ਤਾਂ ਹੁਕਮ ਦਿੱਲੀ ਆਉਂਦੇ ਆ, ਉਹਨਾਂ ਦਾ ਕੋਈ ਤੁਹਾਡੇ ਨਾਲ ਕੀ ਲਗਾ ਹੈ? ਅਸੀਂ ਜਿਉਣਾ ਮਰਨਾ ਇੱਥੇ। ਸਾਹਿਬ ਪ੍ਰਕਾਸ਼ ਸਿੰਘ ਜੀ ਬਾਦਲ, ਦੇਖੋ ਕਿੰਨੀ ਸੇਵਾ ਕੀਤੀ ਪੰਜਾਬ ਦੀ ਉਹਨਾਂ ਨੇ ਸੱਤਰ ਸਾਲ। ਅੱਜ ਜੋ ਵੀ ਚਿਹਰੇ ਤੇ ਖੁਸ਼ੀਆਂ, ਜੋ ਤਰੱਕੀ ਹੈ, ਜੋ ਹਾਈਵੇ ਹੈ, ਥਰਮਲ ਪਲਾਂਟ ਹੈ, ਬਿਜਲੀ ਦੇ ਵੱਡੇ ਵੱਡੇ ਡੈਮ ਹੈ, ਬਣਾਉਣ ਵਾਲਾ ਕੱਲਾ ਅਕਾਲੀ ਦਲ ਹੈ। ਇਸ ਕਰਕੇ ਆਓ ਪੰਜਾਬ ਨੂੰ ਬਚਾਈਏ, ਬਹੁਤ ਲੇਟ ਹੋ ਜਾਊਗਾ। ਇੰਨਾ ਜਿਹੜੇ ਵੀ ਆਉਂਦੇ ਆ ਬਸ ਇਹ ਸਾਨੂੰ ਮੌਕਾ ਦੇ ਦਿਓ, ਇਹਨੂੰ ਮੌਕਾ ਦੇ ਦਿਓ, ਮੌਕਾ ਦੇ ਦੇ ਕੇ ਆਪਾਂ ਬਰਬਾਦ ਕਰਨਾ ਆਪਣੇ ਆਪ ਨੂੰ। ਆਪਣੇ ਤੋਂ ਸਿਆਣੇ ਗੁਜਰਾਤੀ ਹੈ, ਕੱਲੇ ਮੋਦੀ ਨੂੰ ਵੋਟ ਪਾਉਂਦੇ ਆ, ਕੋਈ ਸਾਨੂੰ ਲੋੜ ਹੀ ਨਹੀਂ ਕਿਸੇ ਚੀਜ਼ ਦੀ। ਤੁਹਾਨੂੰ ਆਪਣੀ ਆਪਣੀ ਜਥੇਬੰਦੀ, ਆਪਣੀ ਫੌਜ, ਆਪਣੀ ਪਾਰਟੀ ਹੈ, ਜਿਹੜਾ ਆਪਣਾ ਦੁੱਖ ਸੁੱਖ ਦਾ ਸਾਥੀ ਹੈ। ਆਪਾਂ ਆਪਾਂ ਕਿਉਂ ਚਾਹੁੰਦੇ ਹਾਂ ਬਦਲਾਅ? ਇਸ ਕਰਕੇ ਆਪਾਂ ਦੇਖ ਹੀ ਲਿਆ ਕਿੰਨਾ ਧੋਖਾ ਹੋ ਗਿਆ। ਆ ਭਗਵੰਤ ਮਾਨ ਬੇਈਮਾਨ ਸ਼ਰਾਬੀ, ਆ ਦੋ ਸਾਲ ਦੀਆਂ ਕਰਤੂਤਾਂ ਦੇਖ ਲਈਆਂ, ਕਹਿੰਦਾ ਕੀ ਹੁੰਦਾ ਸੀ ਤੇ ਕਰਕੇ ਕੀ ਦਿਖਾਇਆ। ਇਸ ਕਰਕੇ ਆਓ ਅੱਜ ਪੰਜਾਬ ਬਚਾਓ ਯਾਤਰਾ ਵਿੱਚ ਬਣੋ, ਹਿੱਸਾ ਬਣਾਓ। ਜਿਵੇਂ ਬਾਨਵੇਂ ਸੀਟਾਂ ਦਿੱਤੀਆਂ ਸੀ, ਉਵੇਂ ਤੇਰਾਂ ਦੀਆਂ ਤੇਰਾਂ ਪਾਰਲੀਮੈਂਟ ਚ ਇਹਨਾਂ ਦੀ ਜ਼ਮਾਨਤਾਂ ਜ਼ਬਤ ਕਰਾਓ ਤੇ ਆਪਣੀ ਕੌਮ ਦੀ ਜਥੇਬੰਦੀ ਨੂੰ ਜਿਤਾਓ। ਫਿਰ ਤੁਹਾਡੀ ਤੁਹਾਨੂੰ ਦੇਖੋਗੇ ਅਸੀਂ ਲੜਾਈ ਲੜਾਂਗੇ ਤੇ ਆਪਾਂ ਪੰਜਾਬ ਨੂੰ ਵਾਪਸ।